ਲਓ ਵੀ ਸੱਜਣੋ, ਆਪਾਂ ਅੱਜ ਤੁਹਾਡੇ ਲਈ ਗੱਡੀ ਲੈ ਕੇ ਆਏ ਹਾਂ alto, ਤੇ ਬਾਈਆਂ ਨਾਲ ਆਪਾਂ ਕਰਦੇ ਹਾਂ ਗੱਲਬਾਤ ਵੀ ਕਿੰਨੇ ਮਾਡਲ ਹੈ ਤੇ ਕਿੰਨੇ ਟਾਇਰ ਹੈ ਗੱਡੀ ਦੇ, ਤੇ ਆਪਾਂ ਕਰਾਉਣੇ ਬਾਈਆਂ ਨਾਲ ਗੱਲਬਾਤ। ਕੀ ਹਾਲ ਹੈ ਬਾਈ?
ਠੀਕ ਹੈ ਬਈ, ਤੁਸੀਂ ਦੱਸੋ।
ਵਧੀਆ। ਤੇ ਬਾਈ ਕਿੰਨੇ ਮਾਡਲ ਹੈ ਗੱਡੀ ਹੈ?
ਇਹ ਬਈ 7 ਮਾਡਲ ਗੱਡੀ ਹੈ।
ਠੀਕ ਹੈ।
ਅੱਧੇ ਟਾਇਰ ਪਏ ਹੈ।
ਠੀਕ ਹੈ, ਠੀਕ ਹੈ। ਚਾਰ ਹੀ ਅੱਧੇ ਦੇ?
ਹਾਂ, ਚਾਰੇ ਅੱਧੇ ਟਾਇਰ ਪਏ ਆ, ਕੋਈ ਕੱਟ ਵਾਲਾ ਟਾਇਰ ਨਹੀਂਗਾ, ਕੋਈ ਐ ਨਹੀਂ ਹੈਗਾ ਵੀ ਲੱਗਿਆ ਫੱਬਾ ਜਾਂ ਸਾਰੇ ਹਾਂ, ਸਾਰੇ ਟਿਊਬਲੈਸ ਟਾਇਰ ਨੇ।
ਠੀਕ। ਸੀਐਟ ਦੇ ਟਾਇਰ ਆ ਨਾ ਚਾਰੇ? ਠੀਕ ਹੈ ਬਾਈ।
ਤੇ ਗੱਡੀ ਬਸ ਓਰੀਜਨਲ ਵਾਂਗੂ ਹੀ ਪਈ ਆ ਸਾਰੀ, ਬਸ ਊਂ ਹਲਕੀ ਫੁਲਕੀ ਟੱਚਿੰਗ ਤਾਂ ਜਿਵੇਂ ਹੁੰਦੀ ਆ ਉਹ ਤਾਂ ਹੈਗੀ ਆ।
ਠੀਕ ਹੈ, ਠੀਕ ਹੈ।
ਹਾਂ, ਦਿੱਲੀ ਨੰਬਰ ਹੈ ਤੇ ਪਾਸਿੰਗ ਆਊਟ ਹੈ ਬਈ।
ਦਿੱਲੀ ਨੰਬਰ ਹੈ, ਠੀਕ ਹੈ ਬਾਈ। ਪਾਸਿੰਗ ਆਊਟ ਹੈ।
ਹਾਂ।
ਦੂਜੇ ਕਾਗਜ਼ ਪੱਤਰ ਤਾਂ ਪੂਰੇ ਹੋਣਗੇ? ਐਨਓਸੀ ਮਿਲ ਜੂਗੀ?
ਹਾਂ ਬਸ, ਹਾਂ, NOC ਮਿਲ ਜੂਗੀ, ਕਾਪੀ ਮਿਲ ਜੂਗੀ। ਬਸ ਇਹੀ ਹੁੰਦਾ ਗਾ, ਜੇ ਹੁਣ ਜੇ ਤੋਂ ਪਾਸਿੰਗ ਆਊਟ ਹੋ ਗਈ ਫਿਰ ਉਹ ਚੀਜ਼ਾਂ ਦਾ ਤਾਂ ਬਾਅਦ ਚ ਰੋਲ ਜਿਹਾ ਰਹਿ ਜਾਂਦਾ ਜਿਹੜਾ ਅਗਲਾ ਪਾਸਿੰਗ ਕਰਾਊਗਾ, ਹਨਾ।
ਠੀਕ ਹੈ। ਹੂੰ ਹੂੰ ਹੂੰ। ਹਾਂ, ਠੀਕ ਹੈ ਬਾਈ।
ਹਾਂ, ਵੀ ਪਾਸਿੰਗ ਉਹ ਕਰਾਉਣੀ ਹੋਵੇ ਤਾਂ ਹੋ ਵੀ ਜਾਊਗੀ।
ਹੂੰ ਹੂੰ।
ਬਸ ਵੀ ਜਿਹਦਾ ਸਰੀ ਜਾਂਦਾ ਉਹਦਾ ਸਰੀ ਜਾਂਦਾ ਹੈਗਾ, ਹਨਾ, ਉਹਦਾ ਚੱਲੀ ਜਾਂਦਾ ਹੈਗਾ।
ਸਰੀ ਜਾਂਦਾ, ਹਾਂ, ਠੀਕ। ਠੀਕ ਹੈ ਬਾਈ।
ਬਾਕੀ ਗੱਡੀ ਜਮਾ ਓਕੇ ਹੈਗੀ, ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ
ਹੂੰ ਹੂੰ। ਹਾਂ, ਨੇੜੇ ਮਾਰ ਦੇ ਬੱਗੀ ਕੈਮਰੇ ਦੇ, ਲਾਈਵ ਵੀਲ ਦਿਖਾ ਦੇ ਨਾਲੇ।
ਆਹ। ਵੀਲ ਕੱਪ ਵਗੈਰਾ ਨਵੇਂ ਚੜੇ ਹੋਏ ਹੈਗੇ ਤੇ AC okay ਹੈ ਜਮਾ, ਇੱਕ ਨੰਬਰ ਹੈ।
ਹੂੰ ਹੂੰ। ਠੀਕ ਹੈ ਬਾਈ। ਠੀਕ ਹੈ ਬਾਈ।
ਤੇ ਮੂਹਰਲੀਆਂ ਲਾਈਟਾਂ ਜਿਹੜੀਆਂ, ਮੂਹਰਲੀਆਂ ਲਾਈਟਾਂ ਨਵੀਆਂ ਪਈਆਂ ਹੋਈਆਂ ਨੇ।
ਹੂੰ ਹੂੰ ਹੂੰ। ਮੂਹਰਲੀਆਂ ਲਾਈਟਾਂ ਤੇ ਕੈਮਰਾ ਮਾਰਿਆ ਜਾ ਇੱਧਰ ਬੱਗੀ। ਹੂੰ ਹੂੰ ਹੂੰ।
ਤੇ ਮੂਹਰਲੀਆਂ ਲਾਈਟਾਂ ਨਵੀਆਂ ਪਈਆਂ ਹੋਈਆਂ, ਟਾਇਰ ਅੱਧੇ ਪਏ ਆ, ਪਏ ਤਾਂ ਜ਼ਿਆਦਾ ਹੀ ਹੈ, ਆਪਾਂ ਚੱਲ ਅੱਧੇ ਕਹਿ ਕੇ ਦੇ ਦੇ ਉਹ ਕਰਦੇ ਹੈਗੇ।
ਹੂੰ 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 ਹੂੰ। ਠੀਕ ਹੈ, ਠੀਕ ਹੈ ਬਾਈ।
ਤੇ ਵਿੱਚੋਂ ਵੀ ਸਾਫ਼ ਪਈ ਹੈਗੀ।
ਹੂੰ ਹੂੰ ਹੂੰ। ਲਾਈਟਾਂ ਵੀ ਨਹੀਂ ਮਾਰਦੇ ਕੈਮਰਾ ਬੱਗੀ।
ਬਾਕੀ ਜੇ ਆਪਾਂ ਕਹਿ ਦਈਏ ਇੰਜਨ ਗੇਅਰ ਦੀ ਜਮਾ ਓਕੇ ਆ, ਇਹ ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ। ਹੂੰ ਹੂੰ
ਜਿਹੜੀ ਆ ਪਾਸੇ ਤੋਂ ਮਾੜਾ ਮੋਟਾ ਝਰੀਟਾ ਭਰਾਟੀ, ਹੁਣ ਐਡੀ ਪੁਰਾਣੀ ਗੱਡੀ ਇੰਨਾ ਕੁ ਤਾਂ ਹੁੰਦਾ ਹੀ ਹੈ, ਹਨਾ।
ਹੂੰ ਹੂੰ ਹੂੰ।
ਤੇ ਬਸ ਇੰਜਨ ਮੇਨ ਹੁੰਦਾ ਗੱਡੀ ਦਾ ਇੰਜਨ ਗੇਅਰ ਦਾ, ਸੀਟ ਕਵਰ ਵਗੈਰਾ, ਤੇ ਗੱਡੀ ਸਾਫ਼ ਹੋਵੇ।
ਇੰਜਨ ਗੇਅਰ। ਹੂੰ ਹੂੰ। ਵਿੱਚੋਂ ਦਿਖਾ ਦੇ ਬੱਗੀ ਕੈਮਰਾ ਮਾਰ ਗੱਡੀ। ਲਓ ਵੀ ਸੱਜਣੋ, ਗੱਡੀ ਨੂੰ ਵਿੱਚੋਂ ਦੇਖੋ, ਗੱਡੀ ਦੀ ਕੰਡੀਸ਼ਨ ਬਹੁਤ ਸੋਹਣੀ ਪਈ ਜਿੰਨੀ ਕਹਿੰਦੀ, ਸੀਟ ਕਵਰ ਵੀ ਵਧੀਆ ਪਏ ਇਹਦੇ ਵਿੱਚੋਂ ਦੇਖ ਸਕਦੇ ਹੋ ਤੁਸੀਂ। ਬਾਕੀ ਡੈਸ਼ਬੋਰਡ ਵੀ ਨਹੀਂ ਮਾਰਦੇ ਉੱਧਰੋਂ ਕੈਮਰੇ ਦੇ।
ਸੀਟ ਕਵਰ ਲਗਭਗ ਨਵੀਂ ਹੈਗੇ ਤੇ ਵੀ ਇਹੋ ਜਿਹੀ ਕੋਈ ਦਿੱਕਤ ਨਹੀਂ ਹੋਊਗੀ ਵੀ ਜਾ ਕੇ ਬੰਦੇ ਨੂੰ ਪਵਾਉਣੇ ਪੈਣਗੇ ਜਾਂ ਉਹ ਕਰਨੇ ਪੈਣਗੇ।
ਹੂੰ ਹੂੰ ਹੂੰ। ਹੂੰ ਹੂੰ। ਠੀਕ ਹੈ ਬਾਈ।
ਸਾਰਾ ਕੁਝ ਓਕੇ ਹੈ, ਬੰਦਾ ਚਲਾ ਕੇ ਆਪ ਤਸੱਲੀ ਕਰਕੇ, ਠੀਕ ਹੈ, ਫੇਰ ਲਿਜਾ ਸਕਦਾ।
ਹੂੰ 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 ਹੂੰ
ਇੱਕ ਵੀ ਕਮੀ ਨਿਕਲੇ, ਜਿਹੜੀ ਗੱਲ ਕਹੀ ਹੈ ਗੱਲ ਉਨੀ ਹੋਊਗੀ ਗੱਡੀ 'ਚ।
ਹੂੰ ਹੂੰ। ਠੀਕ ਹੈ।
ਕੋਈ ਐ ਨਹੀਂ ਹੋਊਗਾ ਵੀ ਅਸੀਂ ਐਂ ਕਹਿ ਕੇ ਦੇਤੀ ਤੇ ਗਾਹਾਂ ਜਾ ਕੇ ਕੁਛ ਨਿਬੜੇ ਨਾ।
ਠੀਕ ਹੈ ਬਾਈ। ਤੇ ਬਾਈ ਇਹਦੀ ਬੈਟਰੀ ਬੂਟਰੀ ਕਿਵੇਂ, ਕੁਛ ਨਵੀਂ ਆ?
ਬੈਟਰੀ ਬਈ ਹਜੇ ਸਾਲ ਹੋਇਆ ਨਹੀਂਗਾ ਬੈਟਰੀ ਧਰਾਈ ਨੂੰ।
ਅੱਛਾ ਅੱਛਾ।
ਜੇ ਆਪਾਂ ਨੂੰ ਗਾਰੰਟੀ ਕਾਰਡ ਵੀ ਥਿਆ ਗਿਆ ਤਾਂ ਆਪਾਂ ਉਹ ਵੀ ਉਹ ਕਰ ਦਾਂਗੇ, ਐ ਨਹੀਂ ਪਤਾ ਗੱਡੀ 'ਚ ਹੀ ਪਿਆ ਹੋਵੇ, ਆਪਣੇ ਧਿਆਨ 'ਚ ਨਹੀਂ ਹੈਗਾ ਗਾ।
ਠੀਕ ਹੈ, ਠੀਕ ਹੈ। ਹੂੰ ਹੂੰ। ਠੀਕ ਹੈ ਬਾਈ।
ਤੇ ਬੈਟਰੀ ਨਵਿਆਂ ਵਰਗੀ ਐਂ ਕਹਿ ਸਕਦੇ ਹਾਂ ਆਪਾਂ।
ਹੂੰ ਹੂੰ। ਠੀਕ ਹੈ।
ਤੇ ਬਾਕੀ ਸਾਰਾ ਕੁਛ ਓਕੇ ਆ, ਮਿਊਜ਼ਿਕ ਸਿਸਟਮ 'ਚ।
ਤੇ ਮਿਊਜ਼ਿਕ ਸਿਸਟਮ?
ਹਾਂ, ਮਿਊਜ਼ਿਕ ਸਿਸਟਮ ਚੱਲਦਾ ਹੈਗਾ।
ਹੂੰ ਹੂੰ। ਲਓ ਵੀ ਸੱਜਣੋ, ਤੁਸੀਂ ਬੈਕ ਸਾਈਡ ਦੇਖ ਸਕਦੇ ਹੋ ਗੱਡੀ ਨੂੰ। ਡਿੱਗੀ ਦਿਖਾ ਦੇ ਬੱਗੀ, ਕੈਮਰਾ ਮਾਰ ਦੇ।
ਦੇਖੀ ਓਕੇ ਆ, ਐ ਨਹੀਂ ਹੈਗਾ ਵੀ ਜਰਜੇ ਨਾਲ ਭਰੀ ਪਈ ਹੈ।
ਹੂੰ ਹੂੰ ਹੂੰ
ਤੇ ਬਸ ਆਹ ਰੇਤਾ ਹੀ ਹੈਗਾ ਥੋੜੀ ਜਿਹੀ ਸਮਾਈ ਇਹਦਾ ਕਰ।
ਯਾਰ ਬਾਕੀ ਇੱਕ ਗੱਲ ਆ ਬਾਈ ਹਨਾ, ਜਿਹੜੇ ਹਿਸਾਬ ਨਾਲ ਗੱਡੀ ਦਾ ਮਾਡਲ ਆ ਉਸ ਹਿਸਾਬ ਨਾਲ ਗੱਡੀ ਵਧੀਆ ਪਈ ਹੈ, ਚੰਗੀ ਪਈ ਹੈ ਕੰਡੀਸ਼ਨ ਦੀ ਹੈ ਨਾ।
ਹੂੰ ਹੂੰ ਹਾਂ, ਗੱਡੀ ਸਾਫ਼ ਪਈ ਆ, ਗੱਡੀ 'ਚ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ।
ਹੂੰ ਹੂੰ
ਇਹ ਆਪਣੇ ਕੋਲੇ ਵੀ ਐ ਨਹੀਂ ਹੈਗਾ ਵੀ ਇਹ ਕੱਲ੍ਹ ਪਰਸੋਂ ਲਿਆਂਦੀ ਹੈ ਜੇ ਉਹ ਹੈ, ਆਪਣੇ ਕੋਲ 5-6 ਸਾਲ ਹੋ ਗਏ ਗੱਡੀ ਨੂੰ, ਘਰੋਂ ਚੱਲੀ ਜਾਂਦੀ ਹੈ ਗੱਡੀ।
ਠੀਕ ਹੈ, ਠੀਕ ਹੈ ਬਾਈ।
ਆਪਾਂ ਵੀ ਲਈ ਤਾਂ ਸੈਕਿੰਡ ਹੈਂਡ ਹੀ ਸੀਗੀ, ਪਰ ਇਹ ਚੱਲੀ ਜਾਂਦੀ ਹੈ ਵਧੀਆ।
ਹੂੰ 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 ਹੂੰ
ਆਪਾਂ ਨੂੰ ਨਾ ਦੇ ਅੱਜ ਤੱਕ ਕਦੇ ਧੋਖਾ ਦਿੱਤਾ, ਠੀਕ ਹੈ। ਆਪਾਂ ਐਵੇਂ ਕੋਈ ਗੱਪ ਮਾਰ ਕੇ ਦੇ ਦਈਏ ਚੀਜ਼, ਉਹ ਗੱਲ ਦਾ ਤਾਂ ਕੋਈ ਮਤਲਬ ਨਹੀਂ ਨਿਕਲਦਾ।
ਠੀਕ ਹੈ ਬਾਈ। ਹੂੰ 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 ਹੂੰ
ਤੇ ਬਾਕੀ ਕੋਈ ਨਾਰਾਜ਼ ਨਹੀਂ ਹੋਊਗਾ ਜਿਹੜਾ ਵੀ ਲੈ ਕੇ ਜਾਊਗਾ, ਐਂ ਨਹੀਂ ਹੋਊਗਾ ਵੀ ਰਾਹ 'ਚ ਖੜ ਗਈ ਜਾਂ ਉਹ।
ਠੀਕ ਹੈ ਬਾਈ। ਲੈ ਬਾਕੀ ਮੈਂ ਕੈਮਰਾ ਮਾਰ ਦੇ, ਪਰਲੇ ਸਾਈਡ ਵੀ ਮਾਰ ਦੇ, ਨਾਲੇ ਮੂਹਰੋਂ ਦਿਖਾ ਦੇ ਸਾਰੇ ਪਾਸੇ, ਵਿੱਚੋਂ ਵਿੱਚੋਂ ਮਾਰ ਕੇ ਬੈਕ ਸਾਈਡ ਵੀ ਮਾਰ ਦੇ ਕੈਮਰਾ ਦੇ, ਛੱਤ ਛੁੱਤ ਵੀ ਦਿਖਾ ਦੇ ਨਾਲੇ।
ਛੱਤ ਓਕੇ ਆ ਸਾਰਾ ਕੁਛ, ਠੀਕ ਹੈ।
ਹੂੰ
ਆ ਮੈਟ ਵੀ ਨਾਲ ਹੀ ਆਏ ਸੀਗੇ ਭਰਾਵਾ, ਐਵੇਂ ਤੈਨੂੰ ਕਹਿੰਦਾ ਮੈਂ ਹੋਰ ਤਰ੍ਹਾਂ ਇਹ ਜਾਂ ਉਹ ਕਰਿਆ, ਜਿਹੜੀ ਚੀਜ਼ ਹੈਗੀ ਹੈ ਨਾਲ ਉਹ ਉਵੇਂ ਹੈਗੀ।
ਹੂੰ ਹੂੰ ਠੀਕ ਹੈ ਬਾਈ।
ਬਾਕੀ ਗੱਡੀ ਜਿਹੜਾ ਬੰਦਾ ਲੈ ਕੇ ਜਾਊਗਾ ਆਪਦਾ ਤਸੱਲੀ ਕਰਕੇ ਜਾਵਾਂ, ਉਹ ਉਵੇਂ ਲੈ ਕੇ ਜਾਵੇ, ਠੀਕ ਹੈ।
ਹੂੰ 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 ਠੀਕ ਹੈ ਬਾਈ।
ਬਸ ਮਾੜੀ ਮਾੜੀ ਮੋਟੀ ਯਾਰ, ਜਿਵੇਂ ਹਲਕੀ ਫੁਲਕੀ ਹੁਣ ਪੁਰਾਣੀ ਗੱਡੀ ਐ, ਮਾੜੀ ਮੋਟੀ ਜਰ ਜੁਰ ਜਿਵੇਂ ਆਹ ਸਕ੍ਰੈਚ ਹੋ ਗਿਆ ਨਾ, ਐਵੇਂ ਤਾਂ ਹੁੰਦਾ ਹੀ ਹੁੰਦਾ ਗਾ।
ਹੂੰ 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 ਠੀਕ ਹੈ। ਹੂੰ ਹੂੰ ਐਵੇਂ ਤਾਂ ਹੁੰਦੀ ਹੁੰਦਾ ਹਾਂ।
ਹਾਂ, ਮਾੜਾ ਮੋਟਾ, ਪਰ ਉਹ ਨਹੀਂ ਹੈਗਾ ਵੀ ਮੇਜਰ ਐਕਸੀਡੈਂਟ ਹੈ।
ਹੂੰ ਹੂੰ
ਜਾਂ ਵੀ ਗੱਡੀਆਂ ਹੁੰਦੀਆਂ ਵੀ ਇੱਕ ਪਾਸੇ ਖਿੱਚੀ ਜਾਂਦੀਆਂ ਨੇ, ਜਾਂ ਸਿੱਧੀਆਂ ਨਹੀਂ ਚੱਲਦੀਆਂ, ਜਾਂ ਟਾਇਰਾਂ ਘਸਾਈ, ਅਲਾਈਨਮੈਂਟ ਵਗੈਰਾ ਇਹਦੀ ਸਾਰਾ ਕੁਝ ਕਰਾਇਆ ਹੋਇਆ ਹੈਗਾ, ਬੈਲੈਂਸ ਵੀ ਕਰਾਇਆ ਸੀਗਾ ਇੱਕ ਵਾਰੀ ਪਿੱਛੇ, ਉਹ ਤਾਂ ਬੋਲ ਨੂੰ ਤਾਂ ਟਾਈਮ ਹੋ ਗਿਆ ਹੁਣ ਅਲਾਈਨਮੈਂਟ ਵਗੈਰਾ।
ਹੂੰ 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 ਬਸ ਐਂ ਆ ਵੀ ਚਲਾਈ ਦੀ ਗੱਡੀ ਪੂਰੀ ਸੁੱਧ ਹੈ।
ਹਾਂ ਹਾਂ, ਭਾਵੇਂ ਦੀ ਯਾਰ ਹੱਥ ਛੱਡ ਕੇ ਚਲਾਈ ਜਾ, ਜਿਵੇਂ ਆਪਾਂ ਕਹਿ ਦਈਏ ਨਾ ਵੀ ਸ਼ੁੱਧ ਗੱਡੀ ਹੁੰਦੀ ਹੈ।
ਹੂੰ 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 ਹੂੰ
ਹੁਣ ਨਵੀਂ ਵਾਲਾ ਫੀਲ ਤਾਂ ਕਿੱਥੋਂ ਕਰ ਦੂ, ਪਰ ਜਿਹੜੀ ਇੱਕ ਚੀਜ਼ ਹੈਗੀ ਆ ਉਹ ਤਾਂ ਹੈਗੀ ਆ।
ਹੈਗੀ ਆ, ਹੈਗੀ ਆ।
ਛੱਤ ਛੁੱਤ ਕੋਈ ਤਾਂ ਰੰਗ ਨਹੀਂ ਲਿਆ, ਇਹ ਨਾਲ ਦਾ ਰੰਗ ਹੈਗਾ, ਛੱਤ ਛੁੱਤ ਦਾ ਸਾਰਾ ਕੁਛ ਆਹ।
ਹੂੰ ਪੂਰੀ ਸਾਫ਼ ਹੋਈ ਹੈ ਨਾ ਗੱਡੀ। ਹੂੰ ਹੂੰ
ਬਸ ਜਿਵੇਂ ਕਹਿ ਦਈਏ ਮਾੜਾ ਮੋਟਾ, ਹਜੇ ਤਾਂ ਐਂ ਤਾਂ ਮੈਨੂੰ ਵੀ ਪੱਕਾ ਪਤਾ ਨਹੀਂਗਾ, ਮੈਥੋਂ ਤਾਂ ਕਿਤੇ ਲੱਗੀ ਨਹੀਂਗੀ।
ਹੂੰ ਹੂੰ
ਟਾਕੀਆਂ ਤੇ ਕੋਈ ਹਲਕਾ ਫੁਲਕਾ ਹੋਵੇ, ਆਪਾਂ ਕਹਿ ਨਹੀਂ ਸਕਦੇ, ਫਿਰ ਅਗਲਾ ਕਹਿ ਦਿੰਦਾ ਨਾ ਬਾਅਦ ਚ ਵੀ ਐਂ ਸੀਗਾ, ਜਮਾਂ ਓਰੀਜਨਲ ਕਹਿ ਕੇ ਦੇਤੀ।
ਹੂੰ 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 ਓਰੀਜਨਲ ਕਹਿ ਕੇ ਦਿੱਤੀ ਹਾਂ, ਜਿਹੜੀ ਸਾਹਮਣੇ ਆ ਚੀਜ਼ ਉਹ ਸਾਹਮਣੇ ਹੀ ਹੈ ਕਹਿੰਦੇ ਤੁਹਾਡੇ ਨਾ।
ਬਸ ਜਿਹੜੀ ਗੱਲ ਹੈਗੀ ਆ ਭਰਾਵਾ ਸਾਹਮਣੇ। ਬਾਕੀ ਯਾਰ ਜਿਹੜਾ ਵੀ ਬੰਦਾ ਲੈ ਕੇ ਜਾਊ ਭਰਾਵਾ, ਆਪਦਾ ਤਸੱਲੀ ਨਾਲ ਚਲਾ ਕੇ ਉਹ ਕਰਕੇ।
ਹੂੰ ਤੇ ਬਾਈ ਪਿੱਛੋਂ ਉੱਚੀ ਚਕਾਈ ਹੋਈ ਹੈ ਇਹ?
ਇੰਜਨ ਹਾਂ, ਪਿੱਛੋਂ ਥੋੜੀ ਜਿਹੀ ਉਹ ਕਰੀ ਹੋਈ ਹੈਗੀ। ਹੁਣ ਤਾਂ ਅਸੀਂ ਨਾ ਪਹਿਲਾਂ ਉਹ ਥੋੜ੍ਹਾ ਜਿਹਾ ਰਬੜਾਂ ਜਿਹੀਆਂ ਪਵਾਤੀਆਂ ਸੀਗੀਆਂ।
ਅੱਛਾ ਅੱਛਾ। ਤੇ ਬਾਈ ਫਿਰ ਡਿਮਾਂਡ ਕੀ ਹੈ ਗੱਡੀ ਦੀ?
ਡਿਮਾਂਡ ਬਈ ਜਿਹੜੇ ਹਿਸਾਬ ਦੀ ਗੱਡੀ ਆ ਉਸ ਹਿਸਾਬ ਦਾ ਛੋਟਾ ਮੁੱਲ ਰੱਖਿਆ ਆਪਾਂ, ਗੱਡੀ ਦਾ ਕੋਈ ਬਾਹਲਾ ਮੁੱਲ ਨਹੀਂ ਹੈਗਾ, 60,000 ਰੁਪਇਆ ਮੁੱਲ ਹੈਗਾ, ਠੀਕ ਹੈ।
ਠੀਕ ਹੈ। ਹੂੰ ਹੂੰ ਠੀਕ ਹੈ ਬਾਈ।
ਮੈਂ ਐਂ ਤਾਂ ਹੁਣ ਕਿਹਾ ਜਾਵੇ ਤਾਂ ਮੈਂ ਤਾਂ ਲੱਖ ਰੁਪਏ ਦੀ ਲਈ ਸੀਗੀ ਇਹ, ਪਰ ਹੁਣ ਲੱਖ ਦੀ ਤਾਂ ਨਹੀਂ ਵਿਕਦੀ ਨਾ, ਟਾਈਮ ਵੀ ਹੋ ਗਿਆ ਉਹ ਚੀਜ਼ ਨੂੰ।
ਹੂੰ ਹੂੰ ਹਾਂ ਹਾਂ ਠੀਕ ਹੈ,
ਉਸ ਜਿਹੋ ਜਿਹੀ ਚੀਜ਼ ਹੋਊ ਉਹੋ ਜਿਹਾ ਮਾਲ ਮੁੱਲ ਹੋਊਗਾ।
ਉਹੋ ਜਿਹਾ ਮਾਲ। ਹੂੰ ਹੂੰ
ਬਾਕੀ ਜਿਹੜਾ ਭਾਈ ਵੀਡੀਓ ਦੇਖ ਕੇ ਆਊਗਾ ਹਨਾ, ਜਿਹੜਾ ਵੀ ਕੋਈ ਉਹ ਕਰੂਗਾ ਤੇ ਆਪਾਂ ਉਹਨੂੰ ਉਹਦਾ ਚੰਗਾ ਮਾਣ ਤਾਣ ਕਰਾਂਗੇ, ਨਾਰਾਜ਼ ਨਹੀਂ ਕਰਦੇ।
ਹੂੰ ਹੂੰ ਠੀਕ ਹੈ,
ਗੱਡੀ 'ਚ 1% ਵੀ ਕਮੀ ਨਹੀਂ ਹੈਗੀ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ। ਹੂੰ ਹੂੰ
ਤੇ ਬਾਕੀ ਅਗਲਾ ਦੇਖ ਕੇ ਚਲਾ ਕੇ ਆਪਦੀ ਲਿਜਾ ਸਕਦਾ ਹੈਗਾ।
ਠੀਕ ਹੈ ਬਾਈ। ਤੇ ਵੀ ਨੰਬਰ ਬੋਲੋ ਤੁਹਾਡਾ।
ਨੰਬਰ ਹੈਗਾ ਬਈ 9848 94992।
9848 94992।
ਹਾਂ,
ਠੀਕ ਹੈ ਪਿੰਡ, ਠੀਕ ਹੈ ਬਾਈ। ਤੇ ਬਾਈ ਕਿਹੜੇ ਪਿੰਡ ਖੜੀ ਹੈ, ਕਿੱਥੋਂ ਦੀ ਲੋਕੇਸ਼ਨ ਦੱਸੋਗੇ?
ਇਹ ਬਈ ਪਿੰਡ ਸਿੰਗੋ ਹੈਗਾ, ਤਲਵੰਡੀ ਸਾਬੋ ਤੋਂ 12 ਕਿਲੋਮੀਟਰ ਦੂਰ ਹੈਗਾ।
ਹੂੰ ਹੂੰ ਠੀਕ ਹੈ।
ਬਾਕੀ ਜਿਹੜਾ ਵੀ ਭਾਈ ਆਊਗਾ ਆਪਾਂ ਨੂੰ ਫੋਨ ਕੰਟੈਕਟ ਕਰ ਲਿਆ, ਆਪਣਾ ਇਹੀ ਨੰਬਰ 'ਤੇ WhatsApp ਚੱਲਦਾ, ਲੋਕੇਸ਼ਨ ਭੇਜ ਦਾਂਗੇ ਜਿਹੜੇ ਵੀ ਵੀਰ ਭਾਈ ਨੇ ਆਉਣਾ, ਜਿਹੜਾ ਵੀਰ ਭਾਈ ਨੂੰ ਪਸੰਦ ਹੈ, ਠੀਕ ਹੈ।
ਹੂੰ ਹੂੰ ਠੀਕ ਠੀਕ ਹੈ। ਹੂੰ ਹੂੰ
ਤੇ ਬਸ।
ਲਓ ਵੀ ਸੱਜਣੋ, ਤੁਹਾਡੇ ਸਾਹਮਣੇ ਗੱਡੀ ਖੜੀ ਹੈਗੀ, ਕੰਡੀਸ਼ਨ ਬਹੁਤ ਸੋਹਣੀ ਹੈਗੀ ਤੇ 7 ਮਾਡਲ ਗੱਡੀ ਹੈਗੀ। ਜਿਹੜੀ ਬਾਈ ਨੇ ਗੱਲ ਦੱਸੀ ਆ ਉਹ ਹੈਗੀ ਆ ਉਹ ਗੱਲ, ਠੀਕ ਹੈ। ਬਾਕੀ ਤੁਸੀਂ ਚਲਾ ਕੇ ਤਸੱਲੀ ਨਾਲ ਪੂਰੀ ਗੱਡੀ ਲਿਜਾ ਸਕਦੇ ਹੋ, ਠੀਕ ਹੈ। ਤੇ ਬਾਈ ਕਹਿੰਦਾ ਬਾਕੀ ਮੌਕੇ ਤੇ ਮਾਣ ਤਾਨ ਕੀਤਾ ਜਾਊਗਾ ਤੇ ਬਾਈਆਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਸੱਜਣੋ, ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਕੀ ਸਾਡੀਆਂ ਇਹੋ ਜਿਹੀਆਂ ਵੀਡੀਓ ਦੇਖਣ ਲਈ, ਗੱਡੀ ਰਿਲੇਟਡ ਜਾਂ ਟਰੈਕਟਰਾਂ ਰਿਲੇਟਡ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਸੱਜਣੋ। ਤੇ ਬਾਈ ਇੱਕ ਗੱਲ ਦੱਸੋ, ਜਿਹੜੇ ਗੱਡੀ ਦੇ ਸੀਸੇ ਸਾਰੇ ਓਰੀਜਨਲ ਆ ਨਾਲ ਦੇ ਨੇ?
ਹਾਂ ਬਈ, ਸ਼ੀਸ਼ੇ ਸਾਰੇ ਨਾਲ ਦੇ ਹੈਗੇ, ਕੋਈ ਨਹੀਂ ਪਿਆ ਹੋਇਆ।
ਠੀਕ ਹੈ। ਹੂੰ ਹੂੰ
ਬਾਕੀ ਤੁਹਾਨੂੰ ਪਤਾ ਹੀ ਜਿਹੜੀ ਚੀਜ਼ ਐਕਸੀਡੈਂਟ ਹੋਵੇ ਉਹ ਤਾਂ ਸਾਰੀ ਬਦਲੇ ਹੁੰਦੇ ਆ। ਸਾਰਿਆਂ ਦੇ ਨਾਲ ਦਾ ਮਾਰਕਾ ਲੱਗਿਆ ਹੋਇਆ ਹੈਗਾ।
ਸਾਰੇ ਬਦਲੇ ਹੁੰਦੇ ਆ। ਠੀਕ ਹੈ।
ਤੇ ਇਹ 6 ਚ ਨਿਕਲੀ ਹੈ, 7 ਦੀ ਰਜਿਸਟਰਡ ਹੈ, 7 ਦੀ ਮਤਲਬ ਕਾਪੀ ਹੈ ਇਹਦੀ।
ਕਾਪੀ ਹੈ ਜੀ, ਠੀਕ ਹੈ, ਠੀਕ ਹੈ।
ਹਾਂ, ਸਾਰੇ ਸ਼ੀਸ਼ੇ 6 ਦੇ ਹੈਗੇ, 2006 ਦੇ।
ਠੀਕ ਹੈ, ਠੀਕ ਹੈ ਬਾਈ।
ਹਾਂ।